ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਅ, ਇੱਕ ਸਫ਼ਰ ਸ਼ੁਰੂ ਕਰਨ ਲੱਗੇ ਆ, ਕਿਉਂਕਿ ਵੈਸੇ ਤਾਂ ਆਪਾਂ ਸਫ਼ਰਾਂ 'ਤੇ ਹੀ ਰਹਿੰਦੇ ਆ। ਇੱਕ ਯਾਤਰਾ ਸ੍ਰੀ ਹੇਮਕੁੰਟ ਸਾਹਿਬ ਦੀ, ਜਿਹਦਾ ਪਹਿਲਾ ਵਲੌਗ ਆਪਾਂ ਪਾਰਟ ਟੂ ਪਾਰਟ ਪਾਵਾਂਗੇ। ਅੱਜ ਆਪਾਂ ਘਰੋਂ ਚੱਲਣ ਲੱਗੇ ਆ ਇੱਥੋਂ, ਤੇ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਜਿਹੜਾ ਅ, ਇਹ ਰੂਟ ਹੋਊਗਾ, ਇਸ ਰੂਟ ਦੇ ਉੱਤੇ ਜੋ ਵੀ ਗੁਰੂ ਸਥਾਨ ਬਣੇ ਹੋਏ ਨੇ, ਉਹਨਾਂ ਦੇ ਦਰਸ਼ਨ ਦਿਦਾਰੇ, ਯਾਤਰਾ ਕਰਦੇ ਸਮਾਂ ਕਿੱਥੇ ਆਪਾਂ ਰਿਹਾਇਸ਼ ਦਾ ਇੰਤਜ਼ਾਮ ਕਰ ਸਕਦੇ ਹਾਂ ਜਾਂ ਕਿੱਥੇ ਦਿੱ- ਕੋਈ ਦਿੱਕਤ ਆਉਂਦੀ ਹੈ, ਕੋਈ ਜਾਮ ਜਾਂ ਹੋਰ, ਉਹ ਹਰ ਚੀਜ਼ ਆਪਾਂ ਲੜੀਵਾਰ ਦੱਸਦੇ ਜਾਵਾਂਗੇ। ਆਪਣਾ ਇਹ ਸਫ਼ਰ ਹੁਣ ਇਦਾਂ ਹੀ ਜਾਰੀ ਰਹੂਗਾ। ਆਪਾਂ ਹਮੇਸ਼ਾ ਪਹਿਲਾਂ ਵੀ ਸਫ਼ਰਾਂ ਤੇ ਰਹਿਣਾ ਤੇ ਹੁਣ ਵੀ ਜਿਹੜਾ ਇਹ ਸਫ਼ਰਨਾਮਾ ਸ਼ੁਰੂ ਕੀਤਾ, ਇਸ ਸਫ਼ਰ ਦੇ ਵਿੱਚ ਆਪਾਂ ਜੋ ਜੋ ਅੱਗੇ ਜਾ ਕੇ ਆਪਾਂ ਨੂੰ ਅਹ, ਗੁਰੂ ਇਤਿਹਾਸ ਦੇ ਦਰਸ਼ਨ ਹੋਣਗੇ, ਉਹ ਆਪਾਂ ਸੰਗਤਾਂ ਨੂੰ ਕਰਾਉਂਦੇ ਰਹਾਂਗੇ। ਸੰਗਤਾਂ ਨੂੰ ਬੇਨਤੀ ਹੈ ਕਿ ਆਪਾਂ ਇਸੇ ਤਰ੍ਹਾਂ ਹੀ ਜਿਹੜਾ ਫੇਸਬੁੱਕ ਤੇ, ਇੰਸਟਾ ਤੇ YouTube ਦੇ ਉੱਤੇ ਆਪਣੇ ਜਿਹੜੇ ਬਲੌਗ ਹੋਣਗੇ, ਉਹਨਾਂ ਨੂੰ ਸ਼ੇਅਰ, ਲਾਈਕ ਜ਼ਰੂਰ ਕਰਿਆ ਕਰੋ, ਤਾਂ ਜੋ ਆਪਾਂ ਜਿਹੜਾ ਆ- ਆਪ ਜੀ ਨੂੰ ਹਮੇ ਨਿੱਤ ਜਦੋਂ ਵੀ ਨਵੇਂ ਸਫ਼ਰ ਤੇ ਸ਼ੁਰੂ ਹੋਇਆ ਕਰਾਂਗੇ, ਹਰ ਸਫ਼ਰ ਦੇ ਵਿੱਚ ਤੁਹਾਨੂੰ ਜੋੜ ਕੇ ਆਪਾਂ ਆਪਣੇ ਜਿਹੜੇ ਚੰਗੇ ਗੁਰਸਥਾਨ ਨੇ, ਇਤਿਹਾਸਕ ਸਥਾਨ, ਉਹਨਾਂ ਦੇ ਦਰਸ਼ਨ ਦਿਦਾਰੇ ਕਰਾਉਂਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਆਪਾਂ ਅਗਲੇ ਸਫ਼ਰ ਲਈ ਨਿਕਲਣ ਲੱਗੇ ਹਾਂ। ਆਪਾਂ ਤਿਆਰ ਹੋ ਚੁੱਕੇ ਹਾਂ। ਸਾਰਾ ਸਮਾਨ ਗੱਡੀ ਦੇ ਵਿੱਚ ਧਰ ਲਿਆ, ਰੈਡੀ ਆਂ, ਤੇ ਵਾਹਿਗੁਰੂ ਅੱਗੇ ਅਰਦਾਸ ਕਰਕੇ ਆਪਾਂ ਘਰੋਂ ਹੁਣ ਨਿਕਲਣ ਲੱਗੇ ਹਾਂ। ਸਾਰੇ ਆਪਣੇ ਨਾਲ ਦੇ ਸਾਥੀ ਤਿਆਰ ਨੇ ਤੇ ਆਪਾਂ ਹੁਣ ਨਿਕਲ ਪਏ ਸਫ਼ਰ ਤੇ ਬਸ ਅੱਗੇ। ਹੁਣ ਆਪਾਂ ਇੱਥੋਂ ਚੱਲ ਪਏ ਹਾਂ। ਹੁਣ ਆਪਾਂ ਗੁਰਦੁਆਰਾ ਨਾਭਾ ਸਾਹਿਬ ਪਹੁੰਚ ਚੁੱਕੇ ਹਾਂ, ਜਿੱਥੇ ਆਪਾਂ ਹੁਣ ਪੜਾਅ ਕਰਨਾ ਗਾ, ਕਿਉਂਕਿ ਅੱਜ ਆਪਾਂ ਸੁਬਾਹ ਫਿਰ ਜਲਦੀ ਚੱਲੇ ਸੀਗੇ। ਤੇ ਇੱਥੇ ਆਪਾਂ ਹੁਣ ਦਰਸ਼ਨ ਦਿਦਾਰੇ ਕਰਾਂਗੇ, ਨਾਲੇ ਆਰਾਮ ਕਰਾਂਗੇ ਕੁਛ ਟਾਈਮ, ਕਿਉਂਕਿ ਆਪਾਂ ਨੂੰ ਚੱਲਿਆਂ ਨੂੰ ਤਿੰਨ ਘੰਟੇ ਹੋ ਗਏ ਤੇ ਨਾਲੇ ਆਪਾਂ ਸੁਬਾਹ ਘਰੋਂ ਜਲਦੀ ਚੱਲੇ ਸੀਗੇ। ਹੁਣ ਆਪਾਂ ਇੱਥੇ ਪ੍ਰਸ਼ਾਦਾ ਪਾਣੀ ਛਕ ਕੇ ਅੱਗੇ ਵਧਾਂਗੇ, ਪ੍ਰਸ਼ਾਦਾ ਪਾਣੀ ਛਕਾਂਗੇ। ਤੇ ਹੁਣ ਆਪਾਂ ਪ੍ਰਸ਼ਾਦਾ ਪਾਣੀ ਛਕਣ ਲੱਗੇ ਹਾਂ। ਪ੍ਰਸ਼ਾਦਾ ਪਾਣੀ ਛਕ ਕੇ ਫਿਰ ਆਪਾਂ ਗੁਰਦੁਆਰਾ ਦਰਬਾਰ ਸਾਹਿਬ ਜਾਵਾਂਗੇ, ਦੇਗ ਕਰਵਾਵਾਂਗੇ। ਦੇਗ ਆਪਾਂ ਕਰਵਾ ਲਈ। ਹੁਣ ਆਪਾਂ ਅੱਗੇ ਦਰਬਾਰ ਸਾਹਿਬ ਚੱਲੇ ਹਾਂ, ਗੁਰਦੁਆਰਾ ਨਾਭਾ ਸਾਹਿਬ, ਜਿਹੜਾ ਕਿ ਨੌਵੇਂ ਪਾਤਸ਼ਾਹ, ਦਸਮ ਪਾਤਸ਼ਾਹ ਦਾ ਸਥਾਨ ਆ। ਇਸ ਸਥਾਨ ਦੇ ਉੱਤੇ ਆਪਾਂ ਦਰਸ਼ਨ ਦਿਦਾਰੇ ਕਰਨ ਤੋਂ ਬਾਅਦ ਆਪਣਾ ਅਗਲਾ ਸਫ਼ਰ ਆ ਜਿਹੜਾ, ਉਹ ਗੁਰਦੁਆਰਾ ਰਿਸ਼ੀਕੇਸ਼ ਤੱਕ ਆਪਾਂ ਤੈਅ ਕਰਨਾ। ਰਸਤੇ ਦੇ ਵਿੱਚ ਅੱਜ ਆਪਾਂ ਨਹੀਂ ਰੁਕਾਂਗੇ। ਹੁਣ ਆਪਾਂ ਦਰਬਾਰ ਸਾਹਿਬ ਚੱਲੇ ਹਾਂ। ਦਰਬਾਰ ਸਾਹਿਬ ਨਮਸਕਾਰ ਕਰਨ ਤੋਂ ਬਾਅਦ ਆਪਾਂ ਇੱਥੋਂ ਜਿਹੜਾ ਅਗਲਾ ਸਫ਼ਰ ਆ, ਉਹ ਤੈਅ ਕਰਾਂਗੇ। ਦਰਬਾਰ ਸਾਹਿਬ ਆਪਾਂ ਨਮਸਕਾਰ ਕਰਕੇ, ਕਿਉਂਕਿ ਅੱਗੇ ਆਪਣਾ ਸਫ਼ਰ ਕਾਫੀ ਲੰਮਾ ਗਾ, ਤਾਂ ਜੋ ਥਕਾਵਟ ਨਾ ਹੋਵੇ। ਇੱਥੋਂ ਆਪਾਂ ਹੁਣ ਚੱਲ ਪਏ ਹਾਂ। ਚੱਲਣ ਤੋਂ ਬਾਅਦ ਗੁਰਦੁਆਰਾ ਆਪਾਂ ਰਿਸ਼ੀਕੇਸ਼ ਸਾਹਿਬ ਦੇ ਤਕਰੀਬਨ ਪਹੁੰਚ ਚੁੱਕੇ ਹਾਂ ਆਪਾਂ ਹੁਣ। ਇਹ ਆ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਰਿਸ਼ੀਕੇਸ਼। ਇੱਥੋਂ ਆਪਾਂ ਜਿਹੜੀ ਗੱਡੀ ਆ, ਉਹ ਅੰਦਰ ਆਪਾਂ ਲਾ ਲਈ ਪਾਰਕਿੰਗ ਦੇ ਵਿੱਚ। ਹੁਣ ਰੂਮ ਵਗੈਰਾ ਆਪਾਂ ਲਵਾਂਗੇ ਤੇ ਰੂਮ ਵਗੈਰਾ ਆਪਾਂ ਨੂੰ ਮਿਲ ਗਿਆ ਲੱਖੀ ਸਾਹਿਬ ਬਣਜਾਰਾ ਜਿਹੜੀ ਸਰਾਂ ਗਈ ਉਹਦੇ ਵਿੱਚ।
ਰੂਮ ਜਦੋਂ ਆਪਾਂ ਜਿਹੜੇ ਸਰਾਂ ਦੇ ਵਿੱਚ ਮਿਲਿਆ, ਆਪਾਂ ਗੱਡੀ ਹੁਣ ਅੰਦਰ ਲਾਵਾਂਗੇ, ਕਿਉਂਕਿ ਇੱਥੇ ਆਪਾਂ ਆਹ ਰਜਿਸਟ੍ਰੇਸ਼ਨ ਦੇ ਲਈ ਥੱਲੇ ਇੱਧਰ ਦਰਬਾਰ ਸਾਹਿਬ ਦੇ ਨਾਲ ਲਾਈਨਾਂ ਲੱਗੀਆਂ ਹੋਈਆਂ ਨੇ। ਉੱਥੋਂ ਆਪਾਂ ਰਜਿਸਟ੍ਰੇਸ਼ਨ ਵਗੈਰਾ ਜਿਹੜੀ ਕਰਾਈ ਹੈਗੀ ਅਤੇ ਰੂਮ ਲੈ ਲਿਆ। ਹੁਣ ਆਪਾਂ ਦਰਬਾਰ ਸਾਹਿਬ ਜਾਵਾਂਗੇ, ਕੱਪੜੇ ਵਗੈਰਾ ਚੇਂਜ ਕਰਕੇ ਆ ਗਏ, ਦਰਬਾਰ ਸਾਹਿਬ ਚੱਲੇ ਹਾਂ। ਦਰਬਾਰ ਸਾਹਿਬ ਨਮਸਕਾਰ ਕਰਨ ਤੋਂ ਬਾਅਦ ਆਪਾਂ ਅੱਜ ਇੱਥੇ ਆਰਾਮ ਕਰਾਂਗੇ, ਹੁਣ ਰੈਸਟ ਕਰਾਂਗੇ, ਤਾਂ ਜੋ ਕੱਲ੍ਹ ਨੂੰ ਸੁਬਾਹ ਸਵੇਰੇ ਅੰਮ੍ਰਿਤ ਵੇਲੇ ਸਾਜਰੇ ਇੱਥੋਂ ਜਿਹੜਾ ਆਪਣਾ ਅਗਲਾ ਸਫ਼ਰ ਆ ਗੁਰਦੁਆਰਾ ਸ੍ਰੀ ਗੋਬਿੰਦ ਘਾਟ ਤੱਕ ਰਿਸ਼ੀਕੇਸ਼ ਤੋਂ ਲੈ ਕੇ, ਉਹ ਤੈਅ ਕਰਨਾ, ਕਿਉਂਕਿ ਅੱਜ ਦਾ ਜਿਹੜਾ ਆਪਣਾ ਸਫ਼ਰ ਆ ਪੜਾਅ ਇੱਥੇ ਆਪਾਂ ਸਮਾਪਤ ਕਰਨ ਲੱਗੇ ਹਾਂ। ਅਗਲਾ ਸਫ਼ਰ ਆਪਾਂ ਹੁਣ ਕੱਲ੍ਹ ਨੂੰ ਨਵੇਂ ਸਫ਼ਰ ਦੇ ਉੱਤੇ ਕੱਲ੍ਹ ਨੂੰ ਮਿਲਦੇ ਹਾਂ ਨਵੇਂ ਬਲੌਗ ਦੇ ਨਾਲ, ਨਵੇਂ ਸਫ਼ਰ ਦੇ ਉੱਤੇ। ਸਾਰਿਆਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਆਪਣਾ ਜਿਹੜਾ ਪੇਜ ਆ ਉਹਨੂੰ ਸ਼ੇਅਰ ਕਰੋ, ਲਾਈਕ ਕਰੋ, ਸਬਸਕ੍ਰਾਈਬ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।